ਸਤਿ ਸ਼੍ਰੀ ਅਕਾਲ ਦੋਸਤੋ, ਕਿਸਾਨ ਦੀ ਜ਼ਿੰਦਗੀ। ਇਹ ਕਹਾਣੀ ਹੈ ਦੋ ਗਰੀਬ ਕਿਸਾਨਾਂ ਦੀ, ਜੋ ਆਪਣੇ ਪਰਿਵਾਰ ਲਈ ਛੋਟੇ-ਛੋਟੇ ਖੇਤਾਂ ਵਿੱਚ ਮਿਹਨਤ ਕਰਦੇ ਹਨ ਤਾਂ ਕਿ ਉਹ ਆਪਣਾ ਘਰ ਪਰਿਵਾਰ ਚਲਾ ਸਕਣ। ਇੱਕ ਦਿਨ ਉਹਨਾਂ ਦੋਨਾਂ ਕਿਸਾਨਾਂ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਜਦੋਂ ਦੋਨੋਂ ਕਿਸਾਨ ਉੱਪਰ ਜਾਂਦੇ ਨੇ, ਉੱਪਰ ਵਾਲਾ ਉਹਨਾਂ ਨੂੰ ਕਹਿੰਦਾ, ਦੱਸੋ ਤੁਸੀਂ ਤੁਹਾਡੀ ਪਿਛਲੀ ਜ਼ਿੰਦਗੀ ਵਿੱਚ ਕਿਹੜੀ ਕਮੀ ਰਹਿ ਗਈ ਹੈ ਤਾਂ ਕਿ ਮੈਂ ਅਗਲੀ ਜ਼ਿੰਦਗੀ ਵਿੱਚ ਤੁਹਾਡੀ ਕਮੀ ਪੂਰੀ ਕਰ ਦੇਵਾਂ। ਇਹ ਗੱਲ ਸੁਣ ਇੱਕ ਕਿਸਾਨ ਅੱਗੇ ਵਧਿਆ, ਹੇ ਪਰਮਪਿਤਾ ਪਰਮਾਤਮਾ, ਤੁਸੀਂ ਮੈਨੂੰ ਦੁੱਖ ਭਰੀ ਜ਼ਿੰਦਗੀ ਦਿੱਤੀ ਸੀ। ਮੇਰੇ ਕੋਲ ਕੁਝ ਨਹੀਂ ਸੀ। ਮੈਂ ਹਰ ਰੋਜ਼ ਗਧਿਆਂ ਦੀ ਤਰ੍ਹਾਂ ਮਿਹਨਤ ਕਰਦਾ ਰਿਹਾ। ਜੋ ਵੀ ਮਿਹਨਤ ਕਰਕੇ ਕਮਾਈ ਕਰਦਾ ਸੀ, ਉਹਦੇ ਨਾਲ ਬਸ ਖਾਣ ਪੀਣ ਹੀ ਪਰਿਵਾਰ ਦਾ ਪੂਰਾ ਹੁੰਦਾ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਚੰਗੇ ਕੱਪੜੇ ਨਹੀਂ ਪਾਏ ਸੀ ਅਤੇ ਨਾ ਹੀ ਦੂਜਿਆਂ ਦੀ ਤਰ੍ਹਾਂ ਜ਼ਿੰਦਗੀ ਗੁਜ਼ਾਰੀ ਸੀ। ਮੇਰੇ ਹੱਥ ਹਮੇਸ਼ਾ ਖਾਲੀ ਰਹਿੰਦੇ ਸੀ। ਤੁਸੀਂ ਮੈਨੂੰ ਜਾਨਵਰਾਂ ਵਰਗੀ ਜ਼ਿੰਦਗੀ ਦਿੱਤੀ ਸੀ। ਤੇ ਪਰਮਪਿਤਾ ਪਰਮਾਤਮਾ ਨੇ ਉਹਦੀ ਗੱਲ ਸੁਣੀ ਤੇ ਬੋਲਿਆ, ਦੱਸ ਤੈਨੂੰ ਅਗਲੇ ਜਨਮ ਵਿੱਚ ਕੀ ਚਾਹੀਦਾ ਹੈ? ਕਿਸਾਨ ਬੋਲਿਆ, ਹੇ ਪਰਮਪਿਤਾ ਪਰਮਾਤਮਾ, ਮੈਨੂੰ ਇਸ ਤਰ੍ਹਾਂ ਦਾ ਬਣਾ ਦਿਓ ਕਿ ਮੈਨੂੰ ਜ਼ਰੂਰਤ ਨਾ ਪੈ ਜਾਵੇ ਕਿਸੇ ਨੂੰ ਕੁਝ ਦੇਣ ਦੀ। ਮੈਂ ਬਸ ਸਾਰਿਆਂ ਕੋਲੋਂ ਲੈਂਦਾ ਹੀ ਰਵਾਂ। ਮੈਂ ਸਿਰਫ ਲੈਣਾ ਹੀ ਲੈਣਾ ਚਾਹੁੰਦਾ ਹਾਂ, ਕਿਸੇ ਨੂੰ ਕੁਝ ਦੇਣਾ ਨਹੀਂ ਚਾਹੁੰਦਾ। ਤੇ ਪਰਮਪਿਤਾ ਪਰਮਾਤਮਾ ਨੇ ਕਿਹਾ, ਚੱਲ ਠੀਕ ਆ, ਤੁਹਾਡੀ ਇਹ ਇੱਛਾ ਵੀ ਪੂਰੀ ਕਰ ਦਿੰਦੇ ਹਾਂ, ਤੂੰ ਜਾ ਹੁਣ। ਉਸ ਤੋਂ ਬਾਅਦ ਪਰਮਪਿਤਾ ਪਰਮਾਤਮਾ ਨੇ ਦੂਸਰੇ ਕਿਸਾਨ ਵੱਲ ਦੇਖਿਆ ਕਿ ਤੂੰ ਦੱਸ ਤੇਰੀ ਜ਼ਿੰਦਗੀ ਵਿੱਚ ਕਿਹੜੀ ਕਮੀ ਰਹਿ ਗਈ ਹੈ। ਦੂਸਰੇ ਕਿਸਾਨ ਨੇ ਹੱਥ ਜੋੜ ਕੇ ਕਿਹਾ, ਹੇ ਪਰਮਪਿਤਾ ਪਰਮਾਤਮਾ, ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਹੈ, ਇਸ ਲਈ ਤੁਹਾਡਾ ਸ਼ੁਕਰਗੁਜ਼ਾਰ ਕਰਦਾ ਹਾਂ। ਮੈਨੂੰ ਚੰਗਾ ਪਰਿਵਾਰ ਮਿਲਿਆ ਹੈ, ਮਿਹਨਤ ਕਰਨ ਲਈ ਜ਼ਮੀਨ ਮਿਲੀ ਹੈ ਅਤੇ ਮੈਂ ਜੋ ਵੀ ਮਿਹਨਤ ਕਰਦਾ ਸੀ, ਮੇਰੇ ਪਰਿਵਾਰ ਦਾ ਪੇਟ ਭਰ ਜਾਂਦਾ ਸੀ। ਤੁਹਾਡੀ ਹਰ ਚੀਜ਼ ਦਾ ਮੈਂ ਸ਼ੁਕਰਗੁਜ਼ਾਰ ਕਰਦਾ ਹਾਂ, ਪਰ ਇੱਕ ਗੱਲ ਹਮੇਸ਼ਾ ਮੇਰੇ ਦਿਲ ਵਿੱਚ ਚੁੱਭਦੀ ਰਹਿੰਦੀ ਹੈ। ਕਈ ਵਾਰ ਭੁੱਖ ਦੇ ਮਾਰੇ ਲੋਕ ਮੇਰੇ ਦਰਵਾਜ਼ੇ 'ਤੇ ਆਉਂਦੇ ਸੀ। ਮੈਂ ਉਹਨਾਂ ਨੂੰ ਪਾਣੀ ਹੀ ਦੇ ਸਕਦਾ ਸੀ, ਪਰ ਖਾਣ ਲਈ ਕੁਝ ਨਹੀਂ ਦੇ ਸਕਦਾ ਸੀ। ਉਹ ਭੁੱਖੇ ਵਾਪਸ ਚਲੇ ਜਾਂਦੇ ਸੀ ਅਤੇ ਇਹ ਗੱਲ ਅੱਜ ਵੀ ਮੇਰੇ ਦਿਲ ਵਿੱਚ ਚੁੱਭਦੀ ਰਹਿੰਦੀ ਹੈ। ਤੇ ਪਰਮਪਿਤਾ ਪਰਮਾਤਮਾ ਨੇ ਹੱਸਦੇ ਹੋਏ ਗੱਲ ਪੁੱਛੀ ਕਿ ਤੈਨੂੰ ਅਗਲੇ ਜਨਮ ਵਿੱਚ ਕੀ ਚਾਹੀਦਾ ਹੈ? ਕਿਸਾਨ ਨੇ ਕਿਹਾ, ਹੇ ਪਰਮਪਿਤਾ ਪਰਮਾਤਮਾ, ਮੇਰੇ ਦਰਵਾਜ਼ੇ ਤੋਂ ਕੋਈ ਵੀ ਇਨਸਾਨ ਭੁੱਖਾ ਪਿਆਸਾ ਨਾ ਜਾਵੇ, ਮੈਂ ਸਭ ਦੀ ਮਦਦ ਕਰ ਸਕਾਂ। ਪਰਮਪਿਤਾ ਪਰਮਾਤਮਾ ਨੇ ਕਿਹਾ, ਚੱਲ ਠੀਕ ਆ, ਤੇਰੀ ਇਹ ਇੱਛਾ ਵੀ ਪੂਰੀ ਕਰ ਦਿੰਨੇ ਆ, ਹੁਣ ਤੂੰ ਜਾ। ਅਗਲੇ ਜਨਮ ਵਿੱਚ ਦੋਨੋਂ ਕਿਸਾਨਾਂ ਨੇ ਇੱਕ ਪਿੰਡ ਵਿੱਚ ਜਨਮ ਲਿਆ। ਦੋਨੋਂ ਹੀ ਵੱਡੇ ਹੋ ਗਏ, ਪਰ ਉਹਨਾਂ ਦੀ ਕਿਸਮਤ ਇੱਕ ਦੂਸਰੇ ਤੋਂ ਅਲੱਗ ਸੀ। ਪਹਿਲਾ ਕਿਸਾਨ ਜੋ ਬੋਲਦਾ ਸੀ ਕਿ ਮੈਨੂੰ ਸਭ ਕੁਝ ਮਿਲ ਜਾਵੇ, ਮੈਂ ਕਿਸੇ ਨੂੰ ਕੁਝ ਨਾ ਦੇਵਾਂ, ਉਹ ਬਣ ਗਿਆ ਉਸ ਪਿੰਡ ਦਾ ਸਭ ਤੋਂ ਵੱਡਾ ਭਿਖਾਰੀ। ਪਰ ਸੱਚ ਵਿੱਚ ਉਹ ਕਿਸੇ ਨੂੰ ਕੁਝ ਦੇ ਨਹੀਂ ਰਿਹਾ ਸੀ, ਬਲਕਿ ਸਭ ਕੋਲੋਂ ਲੈ ਹੀ ਰਿਹਾ ਸੀ। ਤੇ ਦੂਸਰਾ ਕਿਸਾਨ ਜੋ ਬੋਲਦਾ ਸੀ ਕਿ ਮੈਂ ਸਭ ਨੂੰ ਦੇ ਸਕਾਂ, ਉਹ ਬਣ ਗਿਆ ਉਸ ਪਿੰਡ ਦਾ ਸਭ ਤੋਂ ਅਮੀਰ ਬੰਦਾ ਤੇ ਉਸ ਦੇ ਘਰ ਆਉਣ ਵਾਲੇ ਕਦੇ ਕੋਈ ਵੀ ਇਨਸਾਨ ਖਾਲੀ ਹੱਥੀਂ ਨਹੀਂ ਮੁੜਿਆ। ਉਹ ਸਭ ਦੀ ਮਦਦ ਕਰਦਾ, ਗਰੀਬ ਲੋਕਾਂ ਨੂੰ ਖਾਣਾ ਖਵਾਉਂਦਾ ਅਤੇ ਜ਼ਰੂਰਤਮੰਦ ਲੋਕਾਂ ਦਾ ਸਹਾਰਾ ਬਣਦਾ। ਇਸ ਕਹਾਣੀ ਵਿੱਚ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜ਼ਿੰਦਗੀ ਵਿੱਚ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਹਨ, ਇੱਕ ਨੈਗੇਟਿਵ, ਇੱਕ ਪੋਜ਼ੀਟਿਵ। ਇਹ ਸਾਡੇ ਤੇ ਨਿਰਭਰ ਹੁੰਦਾ ਹੈ ਕਿ ਅਸੀਂ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉਣੀ ਹੈ। ਪਹਿਲੇ ਕਿਸਾਨ ਨੇ ਆਪਣੀਆਂ ਪਰੇਸ਼ਾਨੀਆਂ, ਕਮੀਆਂ ਵੱਲ ਧਿਆਨ ਦਿੱਤਾ ਤੇ ਦੂਸਰੇ ਕਿਸਾਨ ਨੇ ਆਪਣੇ ਪਾਸ ਜੋ ਕੁਝ ਵੀ ਸੀ ਉਸ ਦੀ ਕਦਰ ਕੀਤੀ ਤੇ ਦੂਸਰਿਆਂ ਨਾਲ ਵੰਡਣ ਦੀ ਇੱਛਾ ਰੱਖੀ। ਸਾਡੇ ਵੇਖਣ ਦਾ ਜੋ ਨਜ਼ਰੀਆ ਹੈ, ਉਹ ਬਹੁਤ ਮਾਇਨੇ ਰੱਖਦਾ ਹੈ। ਅਗਰ ਤੁਹਾਡੇ ਉੱਤੇ ਕੋਈ ਮਾੜਾ ਸਮਾਂ ਚੱਲ ਰਿਹਾ ਹੈ, ਜੇ ਤੁਸੀਂ ਪੋਜ਼ੀਟਿਵ ਤਰੀਕੇ ਨਾਲ ਦੇਖ ਰਹੇ ਹੋ ਤੇ ਤੁਸੀਂ ਆਸਾਨੀ ਨਾਲ ਅੱਗੇ ਵਧ ਸਕਦੇ ਹੋ। ਅਗਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਓਕੇ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।